gurugobindsinghji ਨੇ ਨੰਦ ਸਿੰਘ ਨੂੰ ਉਪਦੇਸ਼ ਦੇਣਾ। ਇੱਕ ਸਿੱਖ ਤੇ ਸਿੱਖਣੀ ਮਾਲਵੇ ਦੇ ਰਹਿਣ ਵਾਲੇ ਸਨ। ਉਹਨਾਂ ਦਾ ਇੱਕੋ ਇੱਕ ਪੁੱਤਰ ਨੰਦ ਸਿੰਘ ਸੀ। ਨੰਦ ਸਿੰਘ ਜਵਾਨ ਹੋਇਆ, ਉਹਦੀ ਦੇਹ ਅਰੋਗ ਤੇ ਸੁੰਦਰ ਸੀ। ਜਿਹੜਾ ਉਸ ਦੀ ਸੁੰਦਰਤਾ ਤੇ ਜਵਾਨੀ ਨੂੰ ਵੇਖਦਾ ਸੀ, ਉਹ ਹੀ ਮੋਹਿਤ ਹੋ ਜਾਂਦਾ ਸੀ। ਮਾਂ-ਬਾਪ ਦੀ ਇੱਛਾ ਹੋਈ ਕਿ ਉਹ ਨੰਦ ਸਿੰਘ ਦੀ ਸ਼ਾਦੀ ਕਰ ਦੇਣ। ਜਦੋਂ ਨੰਦ ਸਿੰਘ ਨੂੰ ਪਤਾ ਲੱਗਾ ਤਾਂ ਉਸ ਨੇ ਆਪਣੇ ਮਾਂ-ਬਾਪ ਨੂੰ ਸਾਫ਼ ਮਨ੍ਹਾ ਕਰ ਦਿੱਤਾ ਕਿ ਉਹ ਸ਼ਾਦੀ ਨਹੀਂ ਕਰਾਵੇਗਾ, ਉਸ ਨੇ ਕੁਆਰੇ ਰਹਿਣ ਦਾ ਫੈਸਲਾ ਕੀਤਾ ਹੈ। ਜਵਾਨ ਪੁੱਤਰ ਦੀ ਜ਼ਬਾਨੋਂ ਇਹ ਸੁਣ ਕੇ ਮਾਂ-ਬਾਪ ਦਾ ਲਹੂ ਠੰਡਾ ਹੋ ਗਿਆ। ਉਹ ਘਬਰਾ ਗਏ ਤੇ ਸੋਚਣ ਲੱਗੇ ਕਿ ਉਹ ਕੀ ਸੋਚਦੇ ਸਨ ਤੇ ਕੀ ਹੋ ਗਿਆ ਹੈ। ਉਹਨਾਂ ਨੇ ਪੁੱਤਰ ਨੂੰ ਬਹੁਤ ਸਮਝਾਇਆ, ਪਰ ਉਹ ਇੱਕੋ ਗੱਲ ਆਖੀ ਗਿਆ, ਗ੍ਰਹਿਸਥ ਮਾਰਗ ਵਿੱਚੋਂ ਕੀ ਲੈਣਾ ਹੈ, ਕੋਈ ਲੋੜ ਨਹੀਂ ਵਿਆਹ ਕਰਾਉਣ ਦੀ, ਬਸ ਵਾਹਿਗੁਰੂ ਦਾ ਸਿਮਰਨ ਤੇ ਗੁਰੂ ਘਰ ਦੀ ਸੇਵਾ ਕਰ ਛੱਡਾਂਗੇ। ਇਸਤਰੀ, ਦੌਲਤ, ਘਰ ਘਾਟ ਸਭ ਕੁਝ ਮਾਇਆ ਹੈ, ਇਹ ਦੁੱਖਾਂ ਦਾ ਘਰ ਹੈ ਤੇ ਨਾਸ਼ਵੰਤ ਹੈ। ਗੁਰੂ ਘਰ ਦੇ ਪ੍ਰੇਮੀ ਤੇ ਸਿੱਖ ਉਸ ਸਮੇਂ ਸਭ ਤੋਂ ਵੱਡਾ ਅਫਸਰ ਤੇ ਮੁਖੀਆ ਸਤਿਗੁਰ ਜੀ ਨੂੰ ਹੀ ਸਮਝਦੇ ਸਨ। ਕੋਈ ਔਕੜ ਆ ਬਣੇ, ਕੋਈ ਬਾਹਰ ਦਾ ਜਾਂ ਘਰੇਲੂ ਝਗੜਾ ਹੋ ਜਾਵੇ, ਬਸ ਮੁਕੱਦਮਾ ਸਤਿਗੁਰ ਜੀ ਦੇ ਹਜ਼ੂਰ ਪੇਸ਼ ਹੁੰਦਾ ਸੀ। ਘਰੋਂ ਤੁਰ ਕੇ ਗੁਰੂ ਜੀ ਦੇ ਹਜ਼ੂਰ ਪੁੱਜ ਕੇ ਬੇਨਤੀ ਕੀਤੀ ਜਾਂਦੀ। ਗੱਭਰੂ ਨੰਦ ਸਿੰਘ ਜੀ ਦੇ ਮਾਂ-ਬਾਪ ਨੇ ਵੀ ਇਸ ਮਾਮਲੇ ਵਿੱਚ ਸਤਿਗੁਰ ਜੀ ਦੀ ਓਟ ਲੈਣੀ ਮੁਨਾਸਬ ਸਮਝੀ। ਉਹਨਾਂ ਨੇ ਨੰਦ ਸਿੰਘ ਜੀ ਨੂੰ ਨਾਲ ਲਿਆ ਤੇ ਸਤਿਗੁਰ ਜੀ ਵੱਲ ਅਨੰਦਪੁਰ ਨੂੰ ਚਾਲੇ ਪਾ ਦਿੱਤੇ। ਚਾਰ ਮੰਜ਼ਲਾਂ ਵਿੱਚ ਪੰਧ ਮੁਕਾ ਕੇ ਦਾਤੇ ਦੇ ਦਰਬਾਰ ਪੁੱਜੇ। ਦਾਤੇ ਦਾ ਦਰਬਾਰ ਅੱਗੇ ਹੀ ਲੱਗਾ ਹੋਇਆ ਸੀ। ਦਰਬਾਰ ਦੇ ਵਿੱਚ ਗੁਰਮੁਖ ਪਿਆਰੇ ਬੈਠੇ ਸਨ ਅਤੇ ਹਰ ਇੱਕ ਦੇ ਬੁੱਲ੍ਹਾਂ ਤੇ ਸਤਿਨਾਮ ਵਾਹਿਗੁਰੂ ਦਾ ਸ਼ਬਦ ਉਚਾਰਨ ਹੋ ਰਿਹਾ ਸੀ। ਦੁਖੀਏ ਆਉਂਦੇ ਤੇ ਅਰਜ਼ਾਂ ਕਰਦੇ ਹੋਏ ਤੁਰਦੇ ਜਾਂਦੇ ਸਨ। ਸਤਿਗੁਰ ਜੀ ਹਰ ਇੱਕ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੀਆਂ ਜਾਂਦੇ ਸਨ। ਭਾਈ ਨੰਦ ਸਿੰਘ ਦੇ ਮਾਂ-ਬਾਪ ਨੇ ਵੀ ਸਤਿਗੁਰ ਜੀ ਦੇ ਹਜ਼ੂਰ ਜਾ ਮੱਥਾ ਟੇਕਿਆ। ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹੋ, ਦਇਆ ਕਰੋ, ਮਿਹਰ ਕਰੋ, ਅਸਾਂ ਦੀ ਬੇਨਤੀ ਸੁਣੋ ਤੇ ਅਸਾਡੇ ਡੁੱਬੇ ਰਹੇ ਬੇੜੇ ਨੂੰ ਪਾਰ ਲਾਵੋ। ਗੁਰਮੁਖੋ, ਕੀ ਤੰਗੀ ਹੈ ਤੁਸਾਂ ਨੂੰ? ਸਤਿਗੁਰ ਜੀ ਨੇ ਪੁੱਛਣਾ ਕੀਤੀ। ਅਸਾਡਾ ਇੱਕੋ ਇੱਕ ਪੁੱਤਰ ਨੰਦ ਸਿੰਘ ਹੈ, ਜੋ ਅਸਾਂ ਦੇ ਲਾਗੇ ਬੈਠਾ ਹੈ। ਸਿੰਘ ਸਿੱਖਣੀ ਨੇ ਅਰਜ਼ ਗੁਜ਼ਾਰੀ, ਇਹੋ ਅਸਾਂ ਦੀਆਂ ਆਂਦਰਾਂ ਦਾ ਟੁਕੜਾ ਹੈ, ਜੀਵਨ ਦਾ ਆਸਰਾ ਹੈ। ਅਸਾਂ ਨੂੰ ਇਸ ਤੇ ਅਨੇਕਾਂ ਆਸਾਂ ਹਨ ਤੇ ਸੁੱਖਣਾ ਸੁੱਖ ਸੁੱਖ ਕੇ ਅਸਾਂ ਪਾਲਿਆ ਹੈ। ਰਾਤਾਂ ਝਾਕੀਆਂ, ਠੰਡਾ ਤੱਤਾ ਦਾ ਮੁਕਾਬਲਾ ਕੀਤਾ, ਕਿਉਂਕਿ ਪੁੱਤਰ ਜਗਤ ਵਿੱਚ ਨਿਸ਼ਾਨੀ ਤੇ ਕਲਿਆਣ ਦਾ ਸਾਧਨ ਹੁੰਦੇ ਹਨ। ਜਿਸ ਘਰ ਵਿੱਚ ਪੁੱਤਰ ਨਹੀਂ, ਉਹ ਘਰ ਸੁੰਨਾ ਹੈ। ਹੁਣ ਅਸਾਂ ਇਸ ਨੂੰ ਵਿਆਹੁਣ ਦਾ ਯਤਨ ਕੀਤਾ ਤਾਂ ਇਸ ਨੇ ਸਾਫ਼ ਜਵਾਬ ਦੇ ਦਿੱਤਾ ਹੈ ਕਿ ਇਹ ਵਿਆਹ ਨਹੀਂ ਕਰਵਾਏਗਾ। ਅਸਾਂ ਨੂੰ ਬਹੁਤ ਦੁੱਖ ਹੈ, ਅਸੀਂ ਚਾਹੁੰਦੇ ਹਾਂ ਇਸ ਦਾ ਵਿਆਹ ਹੋ ਜਾਵੇ, ਅਸਾਂ ਦੇ ਘਰ ਨੂੰਹ ਆਵੇ ਤੇ ਸਾਡੀਆਂ ਰੀਝਾਂ ਪੂਰੀਆਂ ਹੋਣ। ਇਸ ਉੱਤੇ ਕਿਰਪਾ ਕਰੋ, ਇਹ ਮੰਨ ਜਾਵੇ ਤੇ ਵਿਆਹ ਕਰ ਲਵੇ। ਸਵਰਗੀ ਜੋੜਿਆਂ ਦੀ ਬੇਨਤੀ ਨੂੰ ਸੁਣ ਕੇ ਸਤਿਗੁਰ ਜੀ ਨੇ ਨੰਦ ਸਿੰਘ ਨੂੰ ਪੁੱਛਿਆ, ਕਿਉਂ ਭਾਈ ਨੰਦ ਸਿੰਘਾ, ਤੂੰ ਵਿਆਹ ਕਿਉਂ ਨਹੀਂ ਕਰਵਾਉਂਦਾ? ਤੈਨੂੰ ਕਿਉਂ ਗ੍ਰਹਿਸਥ ਤੋਂ ਘਿਰਣਾ ਹੋਈ ਹੈ?
ਇਹ ਤਿਆਗ ਕਿੱਥੋਂ ਸਿੱਖਿਆ ਹੈ? ਨੰਦ ਸਿੰਘ ਨੇ ਹੱਥ ਜੋੜ ਕੇ ਬੇਨਤੀ ਕੀਤੀ, ਹੇ ਪ੍ਰਭੂ, ਚਿੱਤ ਨਹੀਂ ਚਾਹੁੰਦਾ ਵਿਆਹ ਕਰਾਂ, ਕਿਉਂਕਿ ਗੁਰਬਾਣੀ ਵਿੱਚ ਆਉਂਦਾ ਹੈ, ਇਹ ਕੁਟੁੰਬ ਜਾਂ ਤੂੰ ਦੇਖਦਾ, ਚੱਲੇ ਨਹੀਂ ਤੇਰੇ ਨਾਲ। ਐਸੇ ਬਚਨਾਂ ਦਾ ਮੇਰੇ ਮਨ ਉੱਤੇ ਅਸਰ ਹੋਇਆ ਹੈ। ਮੈਂ ਅਤੀਤ ਸਾਧੂ ਬਣਨਾ ਚਾਹੁੰਦਾ ਹਾਂ, ਸੰਤ ਹੋ ਕੇ ਕਲਿਆਣ ਸਾਧਨਾ ਕਰਾਂ, ਰਾਤ ਦਿਨ ਚਿੱਤ ਵਾਹਿਗੁਰੂ ਚਰਨਾਂ ਨਾਲ ਜੁੜਿਆ ਰਹੇ। ਨੰਦ ਸਿੰਘ ਦੇ ਮਨ ਦੇ ਭਰਮ ਨੂੰ ਦੂਰ ਕਰਨ ਵਾਸਤੇ ਅਤੇ ਹੋਰ ਸਿੱਖ ਸੰਗਤਾਂ ਨੂੰ ਉਪਦੇਸ਼ ਕਰਨ ਦੇ ਵਿਚਾਰ ਨਾਲ ਸਤਿਗੁਰੂ ਜੀ ਨੇ ਇਹ ਕਥਾ ਸੁਣਾਉਣੀ ਆਰੰਭ ਕੀਤੀ। ਇੱਕ ਪਿੰਡ ਦੇ ਬਾਹਰ ਇੱਕ ਸੰਤ ਰਹਿੰਦਾ ਸੀ। ਉਹ ਵਾਹਿਗੁਰੂ ਦੇ ਸਿਮਰਨ ਵਿੱਚ ਬ੍ਰਿਤੀ ਜੋੜੀ ਰੱਖਦਾ ਸੀ। ਉਹ ਇੱਕ ਬੋਹੜ ਦੇ ਦਰਖਤ ਹੇਠਾਂ ਬੈਠਾ ਸੀ। ਉਸਨੇ ਨਾ ਕੋਈ ਕੋਠਾ ਪਾਇਆ ਸੀ ਤੇ ਨਾ ਕੋਈ ਡੇਰਾ। ਲੀੜੇ ਕੱਪੜੇ ਦੀ ਪਰਵਾਹ ਨਹੀਂ ਸੀ ਕਰਦਾ। ਭੋਜਨ ਆਉਂਦਾ ਤਾਂ ਛਕ ਛੱਡਦਾ, ਨਹੀਂ ਤਾਂ ਭੁੱਖਾ ਹੀ ਰਹਿੰਦਾ। ਪਰ ਉਹਦਾ ਚਿੱਤ ਨਾ ਆਉਂਦਾ ਕਿ ਉਹ ਭੁੱਖਾ ਹੈ। ਅਡੋਲ ਬੈਠਾ ਹੋਇਆ ਵਾਹਿਗੁਰੂ ਦਾ ਸਿਮਰਨ ਕਰਦਾ ਰਹਿੰਦਾ। ਉਹ ਭੋਜਨ ਵਾਸਤੇ ਭਿੱਖਿਆ ਮੰਗਣ ਕਿਸੇ ਪਿੰਡ ਜਾਂ ਕਸਬੇ ਵਿੱਚ ਨਾ ਜਾਂਦਾ, ਸਗੋਂ ਬੜੀ ਪ੍ਰਸੰਨਤਾ ਨਾਲ ਵਾਹਿਗੁਰੂ ਤੇ ਭਰੋਸਾ ਰੱਖ ਕੇ ਬੈਠਾ ਰਹਿੰਦਾ। ਕੋਈ ਨਾ ਕੋਈ ਨਰ ਨਾਰੀ ਉਸ ਉੱਤੇ ਤਰਸ ਕਰਕੇ ਕਦੀ ਕਦਾਈਂ ਭੋਜਨ ਛਕਾ ਜਾਂਦੇ। ਇੱਕ ਵਾਰ ਐਸਾ ਸਬੱਬ ਬਣਿਆ ਕਿ 7 ਦਿਨ ਬੀਤ ਗਏ, ਕਿਸੇ ਨੇ ਉਸ ਨੂੰ ਭੋਜਨ ਨਾ ਛਕਾਇਆ। ਉਹ ਭੁੱਖਾ ਰਿਹਾ। ਸਰੋਵਰ ਵਿੱਚੋਂ ਜਲ ਪੀ ਛੱਡਦਾ ਤੇ ਪ੍ਰਸੰਨ ਚਿੱਤ ਭਜਨ ਕਰੀ ਜਾਂਦਾ ਰਿਹਾ। ਉਸ ਦਾ ਸਿਦਕ ਦੇਖ ਕੇ ਵਿਸ਼ਨੂੰ ਬਹੁਤ ਹੈਰਾਨ ਹੋਇਆ। ਵਿਸ਼ਨੂੰ ਨੇ ਆਪਣੇ ਸੇਵਕਾਂ ਨੂੰ ਸੱਦਿਆ ਤੇ ਕਿਹਾ, ਜਾਓ, ਲੀਲਾਪੁਰ ਨਗਰ ਨੂੰ ਸਾੜ ਕੇ ਸੁਆਹ ਕਰ ਦੇਵੋ। ਉੱਥੋਂ ਦੇ ਵਸਨੀਕ ਜਿਉਣ ਦੇ ਕਾਬਲ ਨਹੀਂ। ਉਹਨਾਂ ਨੇ ਭਗਵਾਨ ਭਗਤ ਨੂੰ ਭੋਜਨ ਨਹੀਂ ਕਰਾਇਆ। ਕਠੋਰ ਚਿੱਤ ਹਨ। ਉਹ ਪੁਰਸ਼ ਜੋ ਸਾਧੂ, ਸੰਤ ਤੇ ਭਗਤ ਹਨ, ਜਨ ਦੀ ਸੇਵਾ ਕਰਦੇ, ਐਸੇ ਪੁਰਸ਼ਾਂ ਦਾ ਜਿਉਣਾ ਜਗਤ ਤੇ ਚੰਗਾ ਨਹੀਂ। ਉਹਨਾਂ ਨੂੰ ਨਰਕ ਦੀ ਅਗਨੀ ਵਿੱਚ ਸਾੜਨਾ ਚਾਹੀਦਾ ਹੈ। ਜਾਓ, ਛੇਤੀ ਜਾਓ। ਵਿਸ਼ਨੂੰ ਦਾ ਹੁਕਮ ਮੰਨ ਕੇ ਦੂਤ ਤੁਰ ਪਏ। ਮਨੁੱਖ ਰੂਪ ਧਾਰ ਕੇ ਉਹਨਾਂ ਨੇ ਮਸ਼ਾਲਾਂ ਹੱਥ ਵਿੱਚ ਲਈਆਂ ਤੇ ਉਸ ਨਗਰ ਨੂੰ ਸਾੜਨ ਚਲੇ। ਜਦੋਂ ਉਹ ਸਰੋਵਰ ਦੇ ਲਾਗਿਓਂ ਦੀ ਲੰਘਣ ਲੱਗੇ ਤਾਂ ਸਾਧੂ ਦੀ ਨਿਗਾਹ ਪੈ ਗਏ। ਸਾਧੂ ਨੂੰ ਗਿਆਨ ਹੋ ਗਿਆ ਕਿ ਉਹ ਨਗਰ ਲੀਲਾਪੁਰ ਨੂੰ ਸਾੜਨ ਚੱਲੇ ਹਨ। ਉਹਨਾਂ ਦੀ ਨੀਤ ਚੰਗੀ ਨਹੀਂ। ਸਾਧੂ ਆਸਣ ਤੋਂ ਉੱਠਿਆ ਤੇ ਉਹਨਾਂ ਨੂੰ ਅੱਗੋਂ ਰੋਕ ਕੇ ਕਹਿਣ ਲੱਗਾ, ਇੱਕ ਮਸ਼ਾਲ ਮੈਨੂੰ ਦੇਵੋ। ਉਹਨਾਂ ਨੇ ਮਸ਼ਾਲ ਸੰਤਾਂ ਨੂੰ ਫੜਾ ਦਿੱਤੀ ਤੇ ਜਦੋਂ ਮਸ਼ਾਲ ਫੜ ਲਈ ਤਾਂ ਸਾਧੂ ਨੇ ਪੁੱਛਿਆ, ਕਿੱਧਰ ਚੱਲੇ ਹੋ? ਅਸਾਂ ਨੂੰ ਵਿਸ਼ਨੂੰ ਜੀ ਨੇ ਭੇਜਿਆ ਹੈ ਕਿ ਲੀਲਾਪੁਰ ਨੂੰ ਸਾੜ ਕੇ ਸੁਆਹ ਕਰ ਦਈਏ, ਕਿਉਂਕਿ ਇੱਥੇ ਦੇ ਵਾਸੀਆਂ ਨੇ ਤੁਸਾਂ ਨੂੰ ਭੋਜਨ ਨਹੀਂ ਛਕਾਇਆ। ਇਹ ਬਹੁਤ ਪਾਪੀ ਲੋਕ ਹਨ। ਆਪ ਪੇਟ ਭਰ ਕੇ ਖਾ ਕੇ ਸੁੱਤੇ ਰਹਿੰਦੇ ਤੇ ਮੌਜਾਂ ਕਰਦੇ ਹਨ, ਪਰ ਤੁਸਾਂ ਦੀ ਬਾਤ ਨਹੀਂ ਪੁੱਛੀ। ਜੋ ਤੁਸੀਂ ਭਗਵਾਨ ਦੇ ਭਗਤ ਹੋ ਤਾਂ ਰਾਤ ਦਿਨੇ ਭਗਤੀ ਕਰਦੇ ਰਹਿੰਦੇ ਹੋ। ਭਗਵਾਨ ਵਿਸ਼ਨੂੰ ਜੀ ਬਹੁਤ ਨਾਰਾਜ਼ ਹੋਏ ਹਨ। ਉਹਨਾਂ ਦੀ ਕ੍ਰੋਧ ਅਗਨੀ ਪ੍ਰਚੰਡ ਹੈ। ਉਹ ਨਗਰ ਨੂੰ ਸੜਿਆ ਹੋਇਆ ਦੇਖਣ ਤੋਂ ਬਿਨਾਂ ਚੈਨ ਨਹੀਂ ਲੈ ਸਕਣਗੇ। ਸਾਧੂ ਗੁੱਸੇ ਨਾਲ ਬੋਲਿਆ, ਪਿੰਡ ਨੂੰ ਨਾ ਸਾੜੋ, ਪਿੱਛੇ ਮੁੜ ਜਾਵੋ। ਜੇ ਪਿੰਡ ਨੂੰ ਸਾੜੋਗੇ ਤਾਂ ਮੈਂ ਤੁਸਾਂ ਨੂੰ ਸਾੜ ਕੇ ਸੁਆਹ ਕਰ ਦੇਵਾਂਗਾ। ਬਸ ਨੱਸ ਜਾਵੋ।
ਕਿਉਂ? ਅਸੀਂ ਤਾਂ ਤੁਸਾਂ ਦੀ ਸਹਾਇਤਾ ਕਰਨ ਆਏ ਹਾਂ, ਤੁਸੀਂ ਸਗੋਂ ਉਲਟਾ ਅਸਾਂ ਨੂੰ ਡਾਂਟਦੇ ਹੋ। ਦੂਤਾਂ ਨੇ ਕਿਹਾ। ਇਸ ਵਾਸਤੇ ਕਿ ਜਿਸ ਨੇ ਤੁਸਾਂ ਨੂੰ ਭੇਜਿਆ ਹੈ, ਉਹ ਸਾਰਿਆਂ ਨੂੰ ਰੋਜੀ ਦਿੰਦਾ ਹੈ। ਇਹ ਕੰਮ ਉਸ ਦਾ ਸੀ ਕਿ ਉਹ ਭਗਵਾਨ ਬਣ ਕੇ ਆਪਣੀ ਸ਼ਕਤੀ ਨਾਲ ਨਗਰ ਵਾਸੀਆਂ ਨੂੰ ਪ੍ਰੇਰਦਾ ਕਿ ਉਹ ਮੇਰੀ ਸਹਾਇਤਾ ਕਰਦੇ, ਮੈਨੂੰ ਰੋਜੀ ਪਹੁੰਚਾਉਂਦੇ। ਦੋਸ਼ ਭਗਵਾਨ ਦਾ ਹੋਵੇ ਤੇ ਡੰਡ ਨਗਰ ਵਾਸੀਆਂ ਨੂੰ, ਇਹ ਕਿਉਂ? ਜਾਓ, ਭਗਵਾਨ ਨੂੰ ਕਹੋ ਕਿ ਜੇ 7 ਦਿਨ ਰੋਟੀ ਨਹੀਂ ਪਹੁੰਚਾਈ ਤਾਂ ਭਗਵਾਨ ਨੇ ਨਹੀਂ ਪਹੁੰਚਾਈ। ਇਸ ਵਾਸਤੇ ਮੈਂ ਪ੍ਰਸੰਨ ਚਿੱਤ ਭਗਵਾਨ ਨੂੰ ਚੇਤੇ ਕਰਦਾ ਰਿਹਾ ਹਾਂ, ਉਸ ਦੀ ਪੂਜਾ ਕਰਦਾ ਰਿਹਾ ਹਾਂ। ਮੈਨੂੰ ਤਾਂ ਭੁੱਖ ਅਨੁਭਵ ਹੀ ਨਹੀਂ ਹੋਈ। ਸਾਧੂ ਦਾ ਸ਼ੁਭ ਵਿਚਾਰ ਸੀ। ਇਸ ਦਾ ਭਾਵ ਇਹ ਹੈ ਕਿ ਤੁਸਾਂ ਨੂੰ ਸਹਾਇਤਾ ਤੇ ਅੰਨ ਦੀ ਲੋੜ ਨਹੀਂ? ਦੂਤਾਂ ਨੇ ਪੁੱਛਿਆ। ਬਿਲਕੁਲ ਨਹੀਂ। ਜਾਓ, ਭਗਵਾਨ ਨੂੰ ਜਾ ਕੇ ਆਖੋ ਕਿ ਉਹ ਉਸ ਦੀ ਰੋਜੀ ਦਾ ਫਿਕਰ ਜੇ ਕਰਨਾ ਹੈ ਤਾਂ ਉਹ ਆਪ ਕਰ, ਦੋਸ਼ ਕਿਸੇ ਨੂੰ ਨਾ ਦੇ, ਕਿਉਂਕਿ ਤੂੰ ਹੀ ਤਾਂ ਸਭ ਕੁਝ ਹੈ। ਉਹ ਕਰਤਾ ਹਰਤਾ ਤੇ ਰੋਜੀ ਬਖਸ਼ਣ ਵਾਲਾ ਹੈ। ਜੇ ਮੇਰੀ ਕਿਸਮਤ ਇਸ ਤਰ੍ਹਾਂ ਲਿਖੀ ਹੈ ਤਾਂ ਉਸ ਨੇ ਐਵੇਂ ਨਗਰ ਵਾਸੀਆਂ ਨੂੰ ਦੋਸ਼ੀ ਠਹਿਰਾਈ ਜਾ ਰਿਹਾ ਹੈ। ਵਿਸ਼ਨੂੰ ਭਗਵਾਨ ਦੇ ਸੇਵਕ ਮੁੜ ਗਏ। ਉਹਨਾਂ ਜਾ ਕੇ ਵਿਸ਼ਨੂੰ ਜੀ ਨੂੰ ਸਾਰੀ ਗੱਲਬਾਤ ਦੱਸੀ। ਸਾਧ ਦਾ ਸੰਤੋਖ ਦੇਖ ਕੇ ਵਿਸ਼ਨੂੰ ਜੀ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਰਿੱਧੀਆਂ ਸਿੱਧੀਆਂ ਨੂੰ ਭੇਜਿਆ ਕਿ ਉਹ ਮਹਾਤਮਾ ਦੀ ਸੇਵਾ ਕਰਨ, ਪਰ ਸਾਧੂ ਨੇ ਸਾਰਿਆਂ ਨੂੰ ਮੋੜ ਦਿੱਤਾ। ਉਸਨੇ ਸੁੱਖਾਂ ਦਾ ਲਾਲਚ ਨਾ ਕੀਤਾ ਅਤੇ ਨਾ ਹੀ ਮਾਣ ਵਡਿਆਈ ਦੀ ਇੱਛਾ ਕੀਤੀ। ਉਹ ਮਸਤ ਮੌਲਾ ਵਾਹਿਗੁਰੂ ਦਾ ਸਿਮਰਨ ਕਰਦਾ ਰਿਹਾ। ਇੱਕ ਦਿਨ ਉਸਨੇ ਇਸ਼ਨਾਨ ਨਾ ਕੀਤਾ। ਧਨ ਦੀ ਐਸੀ ਦਸ਼ਾ ਸੀ ਕਿ ਧਨ ਸਰੋਵਰ ਵਿੱਚੋਂ ਇਸ਼ਨਾਨ ਕਰਨ ਤੇ ਵੀ ਰਾਜ਼ੀ ਨਾ ਹੋਇਆ। ਤਾਂ ਅਗਲੇ ਦਿਨ ਸਾਧੂ ਨੇ ਧਨ ਦੀ ਸਜ਼ਾ ਦਿੱਤੀ। ਗੋਦੜੀ ਪਾਣੀ ਨਾਲ ਭਿਉਂ ਕੇ ਉੱਤੇ ਲੈ ਛੱਡੀ। ਐਸੇ ਸਾਧੂ ਦੇ ਜੀਵਨ ਨੂੰ ਦੇਖ ਕੇ ਸਾਰੇ ਦੇਵਤਿਆਂ ਨੇ ਉਸ ਦਾ ਮੰਗਲਾਚਰਨ ਕੀਤਾ। ਪ੍ਰਭੂ ਨੇ ਉਸ ਨੂੰ ਤੇ ਉਸ ਨਗਰ ਦੇ ਸਾਰੇ ਵਾਸੀਆਂ ਨੂੰ ਸਵਰਗਪੁਰੀ ਵਿੱਚ ਥਾਂ ਦਿੱਤੀ। ਸਾਰੀ ਕਥਾ ਸੁਣਾ ਕੇ ਸਤਿਗੁਰੂ ਜੀ ਨੇ ਨੰਦ ਸਿੰਘ ਨੂੰ ਸੰਬੋਧਨ ਕਰਕੇ ਆਖਿਆ, ਕਿਉਂ ਭੁਝੰਗੀ, ਜੇਕਰ ਸਾਧੂ ਬਣਨਾ ਹੈ ਤਾਂ ਐਸਾ ਬਣਨਾ ਪਵੇਗਾ। ਇਹ ਨਹੀਂ ਕਿ ਸਾਧੂ ਹੋ ਕੇ ਸਿਮਰਨ ਕਰਨ ਦੀ ਥਾਂ ਚਿੱਪੀ ਫੜ ਕੇ ਗ੍ਰਹਿਸਤੀਆਂ ਦੇ ਘਰਾਂ ਅੱਗੇ ਜਾ ਕੇ ਭਿੱਖਿਆ ਮੰਗੇ, ਕਿਸੇ ਦੇ ਬਾਲ ਨੂੰ ਝਿੜਕੇ, ਜੇ ਕੋਈ ਖੈਰ ਨਾ ਭਾਵੇ ਤਾਂ ਉਸ ਨੂੰ ਸਰਾਪ ਦੇਵੇਂ। ਸਾਧੂ ਨੂੰ ਸਬਰ ਸੰਤੋਖ ਰੱਖਣਾ ਚਾਹੀਦਾ ਹੈ। ਇਸ ਦੇ ਪਿੱਛੋਂ ਸਤਿਗੁਰੂ ਜੀ ਨੇ ਗ੍ਰਹਿਸਥ ਧਰਮ ਦੀ ਮਹਾਨਤਾ ਪ੍ਰਗਟ ਕਰਨ ਵਾਲੀਆਂ ਸਾਖੀਆਂ ਸੁਣਾਈਆਂ, ਜਿਨ੍ਹਾਂ ਨੂੰ ਸੁਣ ਕੇ ਸੱਚੇ ਸਿੱਖ ਸਤਿਗੁਰੂ ਜੀ ਦਾ ਜਸ ਕਰਨ ਲੱਗੇ। ਉਹਨਾਂ ਸਾਖੀਆਂ ਵਿੱਚੋਂ ਇੱਕ ਸਾਖੀ ਅਸੀਂ ਲਿਖਦੇ ਹਾਂ। ਇੱਕ ਚਣਕ ਰਿਖੀ ਹੋਇਆ ਹੈ। ਇਹ ਪ੍ਰਾਚੀਨ ਭਾਰਤ ਵਿੱਚ ਰਹਿੰਦਾ ਸੀ ਤੇ ਗੰਗਾ ਦੇ ਕਿਨਾਰੇ ਆਪਣੀ ਇਸਤਰੀ, ਪੁੱਤਰ ਤੇ ਨੂੰਹ ਸਮੇਤ ਘੋਰ ਤਪੱਸਿਆ ਕਰਿਆ ਕਰਦਾ ਸੀ। ਉਹ ਚਾਰ ਜੀਅ ਸਨ। ਜੋ ਕੁਝ ਖਾਣ ਵਾਸਤੇ ਸਾਰਾ ਦਿਨ ਇਕੱਤਰ ਕਰਦੇ, ਉਸ ਦੇ ਪੰਜ ਹਿੱਸੇ ਬਣਾ ਲੈਂਦੇ। ਚਾਰ ਹਿੱਸੇ ਤਾਂ ਚਾਰੇ ਜੀਅ ਖਾ ਜਾਂਦੇ, ਇੱਕ ਹਿੱਸਾ ਵੰਡ ਕੇ, ਪਰ ਬਾਕੀ ਦਾ ਪੰਜਵਾਂ ਹਿੱਸਾ ਕਿਸੇ ਅਭਿਆਗਤ ਨੂੰ ਖਵਾ ਛੱਡਦੇ।
ਸਾਰਾ ਸਮਾਂ ਭਗਵਾਨ ਦਾ ਸਿਮਰਨ ਕਰਦੇ ਰਹਿੰਦੇ। ਇੱਕ ਦਿਨ ਭਗਵਾਨ ਨੇ ਉਹਨਾਂ ਦੀ ਪ੍ਰੀਖਿਆ ਕਰਨੀ ਚਾਹੀ। ਉਹ ਆਪ ਤਾਂ ਨਾ ਆਏ, ਸਗੋਂ ਨਾਰਦ ਮੁਨੀ ਜੀ ਨੂੰ ਸਮਝਾ ਕੇ ਤੇ ਆਪਣੀਆਂ ਸ਼ਕਤੀਆਂ ਬਖਸ਼ ਕੇ ਪ੍ਰੀਖਿਆ ਵਾਸਤੇ ਭੇਜਿਆ। ਨਾਰਦ ਮੁਨੀ ਇੱਕ ਅਗਿਆਤ ਗਰੀਬ ਬ੍ਰਾਹਮਣ ਦਾ ਰੂਪ ਧਾਰ ਕੇ ਚਾਣਕ ਦੇ ਕੋਲ ਆਇਆ। ਚਾਣਕ ਜੀ ਨੇ ਆਪਣੀ ਸੁਭਾਅ ਤੇ ਨਿੱਤ ਕਰਮ ਅਨੁਸਾਰ ਉਸ ਨੂੰ ਪਹਿਲਾਂ ਪੰਜਵਾਂ ਹਿੱਸਾ ਦਿੱਤਾ। ਉਹ ਸਾਰਾ ਹਿੱਸਾ ਖਾ ਕੇ ਨਾ ਰੱਜਿਆ। ਫਿਰ ਚਾਣਕ ਨੇ ਆਪਣਾ ਹਿੱਸਾ ਦਿੱਤਾ। ਉਹ ਉਸ ਹਿੱਸੇ ਨੂੰ ਵੀ ਖਾ ਗਿਆ ਤੇ ਅੰਤ ਨੂੰ ਸਾਰੇ ਹਿੱਸੇ ਦਿੱਤੇ। ਨਾਰਦ ਸਾਰੇ ਹਿੱਸੇ ਚੱਟਮ ਕਰ ਗਿਆ। ਚਾਣਕ ਉਸ ਦੀ ਇਸਤਰੀ, ਪੁੱਤਰ ਤੇ ਨੂੰਹ ਨੂੰ ਮੱਥੇ ਵੱਟ ਨਹੀਂ ਪਾਇਆ, ਸਗੋਂ ਪ੍ਰਸੰਨ ਰਹੇ। ਅਗਲਾ ਦਿਨ ਹੋਇਆ ਤਾਂ ਉਹਨਾਂ ਦੇ ਖਾਣ ਪੀਣ ਵਾਲੇ ਨਾਰਦ ਫਿਰ ਆ ਹਾਜ਼ਰ ਹੋਇਆ। ਉਹ ਫਿਰ ਪੰਜ ਹਿੱਸੇ ਖਾ ਗਿਆ। ਚਾਣਕ ਤੇ ਉਸ ਦੇ ਸਾਥੀਆਂ ਨੂੰ ਗੁੱਸਾ ਨਹੀਂ ਕੀਤਾ। ਇਸ ਤਰ੍ਹਾਂ 5 ਦਿਨ ਭਗਵਾਨ ਨਾਰਦ ਮੁਨੀ ਦੀ ਰਾਹੀਂ ਉਹਨਾਂ ਦੀ ਪ੍ਰੀਖਿਆ ਕਰਦਾ ਰਿਹਾ। ਆਖਰ ਭਗਵਾਨ ਨੂੰ ਪਤਾ ਲੱਗ ਗਿਆ ਕਿ ਉਹ ਸਬਰ ਸੰਤੋਖ ਵਾਲਾ ਪਰਿਵਾਰ ਹੈ। ਭਾਵੇਂ ਭਗਵਾਨ ਇੱਕ ਮਹੀਨਾ ਪ੍ਰੀਖਿਆ ਕਰਦਾ ਰਹੇ, ਨਹੀਂ ਡੋਲ ਸਕਦਾ। ਤਾਂ ਭਗਵਾਨ ਨੇ ਚਣਕ ਤੇ ਉਸ ਦੇ ਪਰਿਵਾਰ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ। ਉਹ ਪਰਲੋਕ ਗਮਨ ਕਰਨ ਪਿੱਛੋਂ ਬ੍ਰਹਮ ਲੋਕ ਵਿੱਚ ਪੁੱਜੇ। ਇਸ ਕਥਾ ਨੂੰ ਸੁਣਾ ਕੇ ਸਤਿਗੁਰ ਜੀ ਨੇ ਨੰਦ ਸਿੰਘ ਨੂੰ ਸੰਬੋਧਨ ਕਰਕੇ ਹੋਰ ਸੰਗਤ ਨੂੰ ਵੀ ਆਖਿਆ, ਹੇ ਗੁਰਮੁਖ ਜਨੋ, ਸਤਿਗੁਰ ਨਾਨਕ ਦੇਵ ਜੀ ਦਾ ਸਿੱਖ ਗ੍ਰਹਿਸਤੀ ਹੋਣਾ ਚਾਹੀਦਾ ਹੈ, ਪਰ ਹੋਵੇ ਉਹ ਗ੍ਰਹਿਸਤੀ ਐਸਾ ਜਿਸ ਵਿੱਚ ਹੇਠ ਲਿਖੇ ਗੁਣ ਹੋਵਣ। ਜੇਕਰ ਕਿਸੇ ਟੱਬਰਦਾਰ ਗ੍ਰਹਿਸਤੀ ਦੇ ਘਰ ਕੋਈ ਲੋੜਵੰਦ ਆ ਜਾਵੇ ਤਾਂ ਉਸ ਦੀ ਲੋੜ ਅੰਨ, ਕੱਪੜਾ ਜਾਂ ਮਾਇਆ ਆਦਿਕ ਦੀ ਜੋ ਹੋ ਸਕੇ ਪੂਰੀ ਕਰੇ। ਵਾਹਿਗੁਰੂ ਦਾ ਸਿਮਰਨ ਸਵਾਸ-ਸਵਾਸ ਕਰੇ, ਸਬਰ ਸੰਤੋਖ ਵਿੱਚ ਰਹੇ, ਨਿੰਦਾ ਚੁਗਲੀ ਨਾ ਕਰੇ, ਝੂਠ ਨਾ ਬੋਲੇ ਅਤੇ ਧਰਮ ਦੀ ਕਿਰਤ ਕਰੇ ਤੇ ਸਮਾਜ ਦੀਆਂ ਰਸਮਾਂ ਪੂਰੀਆਂ ਕਰਦਾ ਹੋਇਆ ਆਪ ਸੁਖੀ ਵਸੇ ਤੇ ਹੋਰਨਾਂ ਨੂੰ ਵਸਣ ਦੇਵੇ। ਜਿਹੜਾ ਐਸਾ ਐਸਾ ਗ੍ਰਹਿਸਤੀ ਹੈ, ਉਹ ਕਦੀ ਵੀ ਮਾੜਾ ਨਹੀਂ ਬਣ ਸਕਦਾ। ਵਾਹਿਗੁਰੂ ਉਸ ਦਾ ਕਲਿਆਣ ਕਰਦਾ ਹੈ। ਜਨਮ ਮਰਨ ਦੇ ਸਾਰੇ ਬੰਧਨ ਕੱਟੇ ਜਾਂਦੇ ਹਨ। ਇਸੇ ਕਰਕੇ ਸਤਿਗੁਰ ਜੀ ਨੇ ਗ੍ਰਹਿਸਥ ਮਾਰਗ ਨੂੰ ਪ੍ਰਧਾਨ ਮਾਰਗ ਦੱਸਿਆ ਹੈ। ਇਸ ਤਰ੍ਹਾਂ ਦਾ ਉਪਦੇਸ਼ ਸੁਣ ਕੇ ਨੰਦ ਸਿੰਘ ਦੀਆਂ ਅੱਖਾਂ ਖੁੱਲ੍ਹ ਗਈਆਂ। ਉਸਨੇ ਝਟਪਟ ਉੱਠ ਕੇ ਸਤਿਗੁਰ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ ਤੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਦਇਆ ਦੇ ਸਾਗਰ, ਕਲਯੁਗੀਆਂ ਵਾਲੇ ਸੱਚੇ ਪਾਤਸ਼ਾਹ, ਮੈਂ ਭੁੱਲਿਆ, ਆਪ ਦੀ ਕਿਰਪਾ ਦ੍ਰਿਸ਼ਟੀ ਨਾਲ ਮੇਰੇ ਮਨ ਦੇ ਸਾਰੇ ਭਰਮ ਦੂਰ ਹੋ ਗਏ। ਹੁਣ ਮੈਂ ਆਪ ਦੇ ਹੁਕਮ ਨਾਲ ਵਿਆਹ ਕਰਨ ਨੂੰ ਤਿਆਰ ਹਾਂ। ਮੈਂ ਵਿਆਹ ਕਰਾ ਲਵਾਂਗਾ। ਜਦੋਂ ਇਹ ਸ਼ਬਦ ਨੰਦ ਸਿੰਘ ਦੇ ਮਾਂ-ਬਾਪ ਨੇ ਸੁਣੇ ਤਾਂ ਉਹ ਪ੍ਰਸੰਨ ਹੋ ਗਏ। ਉਹਨਾਂ ਨੇ ਉਸੇ ਵੇਲੇ ਕਿਹਾ, ਧੰਨ ਧੰਨ ਸਤਿਗੁਰ ਜੀ।